ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome again on Bassi Vlogs ਤੇ। ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਪਰ ਮੈਂ ਠੀਕ ਨਹੀਂ ਹੈਗੀ ਗਾਇਸ। ਪਤਾ ਨਹੀਂ 3-4 ਦਿਨ ਹੋ ਗਏ ਆ, ਬੀਪੀ ਵਗੈਰਾ ਵੀ ਠੀਕ ਹੈ। ਹਾਂ, ਮੈਨੂੰ ਐਸਿਡ ਜ਼ਰੂਰ ਬਣ ਰਿਹਾ ਐਂਡ ਮੈਨੂੰ ਇਹ ਵੀ ਨਹੀਂ ਪਤਾ ਕਿ ਐਸਿਡ ਕਿਉਂ ਬਣ ਰਿਹਾ, ਕਿਉਂਕਿ ਮੈਂ ਇੰਨਾ ਆਇਲੀ ਤਾਂ ਖਾ ਨਹੀਂ ਰਹੀ। ਟਿਫਨ 'ਚ ਮੈਂ ਇੱਕ ਰੋਟੀ ਲੈ ਕੇ ਜਾਂਦੀ ਹਾਂ ਬਸ, ਤੇ ਬਾਕੀ ਚਾਹ ਵਗੈਰਾ ਜ਼ਰੂਰ ਪੀ ਲਈਦੀ ਹੈ। ਤੇ ਚਾਹ ਵੀ ਐ ਨਹੀਂ, ਸਿਰਫ ਸਵੇਰੇ ਜਿੱਦਾਂ ਲੈ ਕੇ ਗਏ ਆਪਾਂ ਸਕੂਲ, ਮੈਂ ਉਹ ਪੀਂਦੀ ਹਾਂ, ਜਾਂ ਸਕੂਲ 'ਚੋਂ ਥੋੜ੍ਹੀ ਜਿਹੀ ਪੀਂਦੀ ਹਾਂ, ਅੱਧਾ ਕੁ ਕੱਪ ਹੁੰਦਾ ਹੈ ਨਾ ਬਸ। ਤੇ ਵੈਸੇ ਉਹ ਮੇਰੇ ਕਦੀ ਇੰਨਾ ਐਸਿਡ ਬਣਿਆ ਨਹੀਂ ਹੈਗਾ। ਅੱਜ ਥੋੜ੍ਹਾ ਜਿਹਾ ਫਰਕ ਰਿਹਾ, ਕੱਲ੍ਹ ਜ਼ਿਆਦਾ ਬਣਿਆ ਹੋਇਆ ਸੀ। ਤੇ ਅੱਜ ਵੀ ਮੈਂ ਸਕੂਲ ਤੋਂ ਆਈ ਹਾਂ ਤੇ ਨਾ ਮੇਰਾ ਕੋਈ ਕੰਮ ਕਰਨ ਨੂੰ ਦਿਲ ਕਰ ਰਿਹਾ, ਤੇ ਇੱਕ ਮੇਰੀ ਲੱਤ ਦੀ ਦਰਦ ਫੇਰ ਵੱਧ ਗਈ ਹੈ। ਤੇ ਮੈਨੂੰ ਸਗੋਂ ਇੰਨੀ ਹਾਸੀ ਆਈ, ਮੈਂ ਬਲਵਿੰਦਰ ਨੂੰ ਕਿਹਾ ਕਿ ਮੇਰੀ ਲੱਤ 'ਚ ਫੇਰ ਜ਼ਿਆਦਾ ਦਰਦ ਹੋ ਰਿਹਾ ਵੀ ਤੁਸੀਂ, ਬਲਵਿੰਦਰ ਕਹਿੰਦੇ ਤੂੰ ਟੈਸਟ ਕਰਵਾ ਲੈ, ਤੇ ਮੈਂ ਕਿਹਾ ਵੀ ਤੁਸੀਂ ਆਓਗੇ ਤੇ ਫੇਰ ਮੈਂ ਟੈਸਟ ਕਰਾਉਂਗੀ। ਬਲਵਿੰਦਰ ਕਹਿੰਦੇ ਜਿੱਦਣ ਮੈਂ ਆ ਗਿਆ ਵੀ ਤੂੰ ਇੱਦਾਂ ਕਰੀਂ, ਤੂੰ ਉੱਥੇ ਹੀ ਆ ਜਾਈਂ ਸੁਨਾਮ ਹੀ, ਮੈਂ ਉੱਥੇ ਹੀ ਉਤਰ ਜਾਵਾਂਗਾ, ਪਹਿਲਾਂ ਤੇਰੇ ਟੈਸਟ ਕਰਾਵਾਂਗੇ ਤੇ ਫੇਰ ਆਪਾਂ ਘਰੇ ਆਵਾਂਗੇ, ਫੇਰ ਆਪਾਂ ਘਰੇ ਆਵਾਂਗੇ। ਕਿਉਂਕਿ ਜੇ ਮਦੀਪ ਦੀਦੀ ਜਿੱਦਾਂ ਆਖਦੇ ਨਾ ਵੀ ਸਾਰੇ ਕੰਮ ਮੈਂ ਉਦੋਂ ਕਰਨੇ ਜਦੋਂ ਬਲਵਿੰਦਰ ਆ ਗਏ, ਹਨਾ, ਮੈਂ ਸ਼ਾਪਿੰਗ ਵੀ ਉਦੋਂ ਕਰਨੀ ਹੈ, ਮੈਂ ਆਪਣੇ ਟੈਸਟ ਟੁਸਟ ਵੀ ਉਦੋਂ ਹੀ ਕਰਾਉਣੇ ਨੇ, ਉਦੋਂ ਪਹਿਲਾਂ ਕੋਈ ਕੰਮ ਨਹੀਂ ਕਰਨਾ ਹੈਗਾ। ਬਟ ਖੈਰ ਅੱਜ ਸੱਚੀ ਦੱਸਾਂ ਤਾਂ ਮੈਨੂੰ ਬੜੀ ਟੈਨਸ਼ਨ ਹੋ ਰਹੀ, ਕਿਉਂਕਿ ਅੱਗੇ ਤਾਂ ਜਦੋਂ ਮੈਂ ਚੌਂਕੜੀ ਮਾਰ ਕੇ ਬਹਿੰਦੀ ਸੀ ਮੇਰੀ ਲੱਤ ਉਦੋਂ ਹੀ ਦਰਦ ਕਰਦੀ ਸੀਗੀ ਤੇ ਮੈਂ ਸਿੱਧੀ ਕਰ ਲੈਂਦੀ ਸੀ, ਠੀਕ ਹੋ ਜਾਂਦੀ ਸੀਗੀ। ਬਟ ਹੁਣ ਚਾਹੇ ਇਹ ਸਿੱਧੀ ਹੈ ਚਾਹੇ ਵਿੰਗੀ ਹੈ, ਜਿੱਧਰ ਨੂੰ ਮਰਜ਼ੀ ਹੈ, ਬਟ ਇਹਦੇ 'ਚ ਜਿਹੜਾ ਪੇਨ ਹੈਗਾ ਉਹ ਲਗਾਤਾਰ ਹੋਈ ਜਾ ਰਿਹਾ। ਤੇ ਨਾਲ ਹੀ ਮੇਰਾ ਸਿਰ ਦਰਦ, ਨਾ ਮੈਨੂੰ ਰਾਤੀ ਚੰਗੀ ਤਰ੍ਹਾਂ ਨੀਂਦ ਆਉਂਦੀ ਹੈ। ਜੇ ਅੱਖ ਲੱਗ ਜੇ ਤਾਂ ਠੀਕ ਹੈ, ਤੇ ਜੇ ਨਾ ਅੱਖ ਲੱਗੇ ਤੇ ਫਿਰ ਮੈਂ ਬਸ ਇੱਦਾਂ ਹੀ ਸਾਰੀ ਰਾਤ ਸੋਚਾਂ ਸੋਚ ਸੋਚ ਕੇ ਨਿਕਲ ਜਾਂਦੀ ਹੈ। ਮੈਨੂੰ ਇਹ ਵੀ ਨਹੀਂ ਸਮਝ ਆਉਂਦੀ ਸੋਚਾਂ ਹੈ ਕੀ ਨੇ, ਰੱਬ ਜਾਣਦਾ। ਤੇ ਅੱਜ ਵੀ ਮੈਂ ਸਕੂਲ ਤੋਂ ਆ ਕੇ ਪਈ ਹਾਂ ਤੇ ਹੁਣ ਮੈਂ ਢੀਠ ਜਿਹੀ ਹੋ ਕੇ ਉੱਠੀ ਹਾਂ, ਬੇਸ਼ਰਮੀ ਜਿਹੀ ਦੀ ਮਾਰੀ ਵੀ ਕਹਿਣਗੇ ਕਿ ਲੈ ਰੋਟੀ ਪਾਣੀ ਨਹੀਂ ਬਣਿਆ ਹੈਗਾ। ਤੇ ਹੁਣ ਮੈਂ ਉੱਠ ਕੇ ਦਾਲ ਧਰੀ ਹੈ। ਤੇ ਦੀਦੀ ਹੁਣੀ ਅੱਜ ਗਏ ਹੋਏ ਨਾਭੇ, ਪਤਾ ਨਹੀਂ ਕੀ ਕੰਮ ਹੈ। ਤੇ ਮੇਰਾ ਨਾ ਅੱਜ ਦਾਲ ਰਾਈਸ ਖਾਣ ਦਾ ਬੜਾ ਮਨ ਕਰਨ ਡਿਆ, ਤੇ ਮੈਂ ਅੱਜ ਦਾਲ ਧਰੀ ਛੋਲਿਆਂ ਦੀ, ਤੇ ਨਾਲ ਮੈਂ ਉਹਦੇ ਰਾਈਸ ਬਣਾਉਂਗੀ। ਉਹਨਾਂ ਨੂੰ ਮੈਂ ਪੁੱਛ ਲੈਂਦੀ ਹਾਂ ਫੋਨ ਕਰਕੇ, ਵੈਸੇ ਮੈਂ ਆਪਣੇ ਹੀ ਬਣਾਉਂਗੀ, ਜੇ ਉਹਨਾਂ ਨੂੰ ਮੈਨੂੰ ਲੱਗਦਾ ਜੇ ਖਾ ਕੇ ਆਏ ਠੀਕ ਹੈ, ਜੇ ਨਹੀਂ ਤਾਂ ਫਿਰ ਉਹ ਆ ਕੇ ਰੋਟੀ ਬਣਾ ਲੈਣਗੇ। ਤੇ ਬਟ ਮੇਰਾ ਜੀਅ ਕਰ ਰਿਹਾ ਕਿ ਮੈਂ ਰਾਈਸ ਖਾਵਾਂ, ਤੇ ਫਿਲਹਾਲ ਮੈਂ ਖਾ ਰਹੀ ਹਾਂ ਔਰੇਂਜ। ਮੈਂ ਕਿਹਾ ਸ਼ਾਇਦ ਮੈਨੂੰ ਕੁਛ ਵਧੀਆ ਫੀਲ ਹੋਵੇ। ਅਜੇ ਵੀ ਮੇਰਾ ਸਿਰ ਦਰਦ ਹੈਗਾ, ਉਹ ਹੋ ਰਿਹਾ, ਪਤਾ ਨਹੀਂ ਐਸਿਡ ਕਰਕੇ ਹੀ ਕਹਿੰਦੇ ਹੁੰਦਾ ਹੁੰਦਾ, ਪਤਾ ਨਹੀਂ ਕੀ ਚੱਕਰ ਹੈ। ਹੁਣ ਮੈਂ ਸੋਚ ਰਹੀ ਹਾਂ ਟੈਸਟ, ਪਤਾ ਨਹੀਂ ਕਿਉਂ ਮੈਂ ਇਗਨੋਰ ਮਾਰਦੀ ਪਈ ਹਾਂ ਕਿ ਮੈਂ ਨਾ ਕਰਾਵਾਂ, ਨਾ ਕਰਾਵਾਂ, ਨਾ ਕਰਾਵਾਂ ਟੈਸਟ। ਕਦੀ ਸੋਚਦੀ ਹਾਂ ਕਿ ਛੁੱਟੀਆਂ ਪੈਂਦੀਆਂ ਨੇ ਤਾਂ ਮੈਂ ਕਰਾ ਹੀ ਲਵਾਂ, ਇਹ ਵੀ ਮੇਰੀ ਟੈਨਸ਼ਨ ਨਿਬੜੇ ਵੀ ਲੱਤ ਦਾ ਕੀ ਚੱਕਰ ਹੈ, ਹੈ ਨਾ, ਲੱਤ ਮੇਰੀ ਕਿਉਂ ਇੰਨੀ ਦਰਦ ਕਰਦੀ ਹੈ। ਮੈਂ ਤੁਹਾਨੂੰ ਦੱਸਿਆ ਸੀਗਾ ਨਾ, ਮੈਂ ਗਿਰ ਗਈ ਸੀਗੀ। ਮੈਂ ਐਵੇਂ ਕਿਚਨ 'ਚ ਖੜ੍ਹੀ ਸੀ ਤੇ ਰਾਜਾ ਪਿੱਛੋਂ ਦੀ ਆਇਆ ਤੇ ਉਹਨੇ ਮੇਰੀ ਲੱਤ 'ਤੇ ਇੱਦਾਂ ਹਲਕਾ ਜਿਹਾ ਮਾਰਿਆ। ਉਹ ਜਦੋਂ ਬੰਦਾ ਅਣਜਾਣੇ 'ਚ ਖੜ੍ਹਿਆ ਹੁੰਦਾ ਤੇ ਉਹ ਮੇਰੀ ਲੱਤ ਪੂਰੀ ਐਨ ਬੈਂਡ ਹੋ ਗਈ ਚੰਗੀ ਤਰ੍ਹਾਂ, ਬਿਲਕੁਲ ਫੋਲਡ ਹੀ ਹੋ ਗਈ ਤੇ ਸਵੈਲਿੰਗ ਵੀ ਆ ਗਈ ਸੀਗੀ। ਬਟ ਸਵੈਲਿੰਗ ਤਾਂ ਚਲੋ ਇੱਕ ਦੋ ਦਿਨ ਤੱਕ ਠੀਕ ਹੋ ਗਈ, ਪਰ ਹੁਣ I think so ਪਤਾ ਨਹੀਂ ਉਹਦਾ ਚੱਕਰ ਹੈ ਜਾਂ ਕੀ ਚੱਕਰ ਹੈ, ਮੈਨੂੰ ਨਹੀਂ ਪਤਾ ਹੈਗਾ, ਪਰ ਮੇਰੀ ਲੱਤ 'ਚ ਦਰਦ ਰਹਿੰਦਾ ਆ। ਰੱਬ ਜਾਣਦਾ, ਰੱਬ ਸੁੱਖ ਰੱਖੇ।
ਮੈਂ ਆਪਦੇ ਘਰ ਵਾਲੇ ਨੂੰ ਇੱਕ ਵਾਰੀ ਮਿਲ ਲਾਂ, ਫਿਰ ਭਾਵੇਂ ਮੈਂ ਮਰ ਜਾਂ, ਕੋਈ ਗੱਲ। ਤੇ ਦੇਖਦੇ ਹਾਂ ਆਪਾਂ ਕੀ ਬਣਦਾ। ਛੁੱਟੀਆਂ ਹੋਣ ਵਾਲੀਆਂ ਨੇ ਬਸ, 12 ਤੋਂ ਪੇਪਰ ਸ਼ੁਰੂ ਨੇ ਸਾਡੇ। ਉਸ ਤੋਂ ਬਾਅਦ ਆਪਾਂ ਦੇਖਦੇ ਹਾਂ, ਫਿਰ ਪ੍ਰੋਪਰ ਟੈਸਟ ਕਰਾਵਾਂਗੇ ਵੀ ਕੀ ਚੱਕਰ ਹੈ। ਫਿਲਹਾਲ ਤੁਸੀਂ ਸਾਰੇ ਜਾਣੇ ਔਰੇਂਜ ਖਾਓ ਤੇ ਖੁਸ਼ ਰਹੋ। ਉਹ ਵਾਹਿਗੁਰੂ ਬੈਠਾ ਆਪਣੇ ਨਾਲ। ਜਿੰਨੀ ਦੇਰ ਤੱਕ ਆਪਣੇ ਸਿਰ ਤੇ ਉਸ ਪਰਮਾਤਮਾ ਦਾ ਹੱਥ ਹੈ, ਧੰਨ ਬਾਬਾ ਦੀਪ ਸਿੰਘ ਜੀ ਦਾ ਹੱਥ ਹੈ, ਉਨੀ ਦੇਰ ਤੱਕ ਆਪਣਾ ਕੋਈ ਵਾਲ ਵਿੰਗਾ ਨਹੀਂ ਕਰ ਸਕਦਾ। ਸੋ ਹਮੇਸ਼ਾ ਉਸ ਪਰਮਾਤਮਾ ਤੇ ਵਿਸ਼ਵਾਸ ਹੈ। ਹੁਣ ਤੱਕ ਉਹਦੇ ਤੇ ਵਿਸ਼ਵਾਸ ਰੱਖ ਕੇ ਜ਼ਿੰਦਗੀ ਨਿਕਲੀ ਹੈ ਤੇ ਅੱਗੋਂ ਵੀ ਆਪਾਂ ਨੇ ਉਹਦੇ ਤੇ ਵਿਸ਼ਵਾਸ ਰੱਖ ਕੇ ਜ਼ਿੰਦਗੀ ਕੱਢਣੀ ਹੈ। ਹਾਂਜੀ, ਦੱਸੋ। ਰੋਟੀ ਬਸ ਮੈਂ ਦਾਲ ਨੂੰ ਤੜਕਾ ਲਾਉਣ ਲੱਗੀ ਹਾਂ, ਬਾਕੀ ਸਾਰਾ ਕੁਝ ਤਿਆਰ ਹੈ ਸਾਡਾ। ਅੱਜ ਤੁਹਾਡੀ ਫੇਵਰੇਟ ਸਬਜ਼ੀ ਬਣਾਈ ਹੈ ਮੈਂ, ਦਾਲ ਰਾਈਸ। ਹੈਂ? ਆ ਤੁਸੀਂ ਖਾਧੀ ਸੀ? ਬੇਟਾਈਮੀਆਂ ਚੀਜ਼ਾਂ ਖਾ ਲਿਆ ਕਰੋ ਫਿਰ।
ਮੈਂ ਨਹੀਂ ਖਾਧੀ।
ਹੈਂ?
ਮੈਂ ਨਹੀਂ ਖਾਧੀ।
ਕਿੰਨੇ ਖਾਧੀ ਸੀ?
ਪਰਨੀਤ ਨੇ।
ਆਹੋ, ਨੀਤ ਨੇ ਖਾਧੀ, ਮੈਨੂੰ ਪਤਾ ਏ। ਫਿਰ ਹੁਣੇ ਰੋਟੀਆਂ ਨੂੰ ਐ ਕਹੋ ਵੀ ਅਸੀਂ ਤਾਂ ਰੋਟੀ ਖਾਣੀ ਨਹੀਂ। ਤੇ ਗਾਇਸ, ਤੁਸੀਂ ਸਾਰੇ ਜਾਣੇ ਨਾ ਮੈਨੂੰ ਪੁੱਛ ਰਹੇ ਸੀਗੇ ਕਿ ਦੀਦੀ ਭਾਠਾ ਕਦੋਂ ਲੈਣਾ। ਭਾਠਾ, ਮੈਨੂੰ ਭਾਠੇ ਦਾ ਨਾਂ ਲੈ ਕੇ ਬੜੀ ਹਾਸੀ ਆਉਂਦੀ ਹੈ। ਤੇ ਮੈਂ ਤੁਹਾਨੂੰ ਦੱਸਦੀ ਹਾਂ, ਤੁਸੀਂ ਨਾ ਕਿਸੇ ਵੀ ਆਪਣੀ ਪੰਸਾਰੀ ਦੀ ਸ਼ਾਪ ਤੋਂ ਜਾਂ ਜਿੱਦਾਂ ਆਪਾਂ ਪੰਜੀਰੀ ਦਾ ਸਮਾਨ ਵੀ ਉੱਥੇ ਹੀ ਮਿਲ ਜਾਂਦਾ ਸਾਰਾ, ਤੇ ਉਹਨਾਂ ਨੂੰ ਬਸ ਤੁਸੀਂ ਐ ਕਹੋ, ਕਿਹੜਾ ਭਾਠਾ ਸੀਗਾ, ਉਹਦੇ ਮੂਹਰੇ ਆ ਗਈ, ਫੇਰ ਮੈਨੂੰ ਚੇਤਾ ਭੁੱਲ ਗਿਆ। ਬਸ ਤੁਸੀਂ ਭਾਠਾ ਕਹਿ ਦਿਓ ਉਹਨਾਂ ਨੂੰ, ਤਜਾਰੀ ਭਾਠਾ, ਹਾਂ, ਤੇ ਉਹ ਤੁਹਾਨੂੰ ਦੇ ਦੇਣਗੇ। ਤੇ ਉਹਦੇ ਵਿੱਚ ਤੁਸੀਂ ਲੈਣਾ ਹੈ 200 ਗ੍ਰਾਮ ਭਾਠਾ, 100 ਗ੍ਰਾਮ ਕਮਰਕਸ ਤੇ 100 ਗ੍ਰਾਮ ਹੀ ਲੋਧ, ਮਿੱਟੀ ਜਿਹੇ ਵਰਗਾ ਪਾਊਡਰ ਜਿਹਾ ਹੁੰਦਾ ਲੋਧ, ਤੇ ਉਹ ਲੈ ਲੈਣੀ ਹੈ। ਤੇ ਨਾਲ ਉਹਦੇ ਤੁਸੀਂ 250 ਗ੍ਰਾਮ ਲੈ ਲੈਣੇ ਤੁਸੀਂ ਕਾਲੇ ਛੋਲੇ। ਤੇ ਕਾਲੇ ਛੋਲਿਆਂ ਨੂੰ ਤੁਸੀਂ ਪੀਹ ਕੇ ਨਾ, ਬਾਕੀ ਤੇ ਸਾਰਾ ਪਾਊਡਰ ਫਾਰਮ 'ਚ ਹੀ ਹੁੰਦਾ ਆ, ਉਹ ਤੁਸੀਂ ਸਾਰਾ ਸਮਾਨ ਮਿਕਸ ਕਰਕੇ ਤੇ ਉਹਨੂੰ ਤੁਸੀਂ ਡੇਢ ਕੁ ਚਮਚ, ਬਾਕੀ ਤੁਸੀਂ ਟਰਾਈ ਕਰਕੇ ਦੇਖ ਲਿਓ, ਕਈ ਵਾਰੀ ਖਾਣ ਤੇ ਵੀ ਹੁੰਦਾ ਹਨਾ। ਡੇਢ ਕੁ ਚਮਚ ਤੁਸੀਂ ਉਹਨੂੰ ਗਰਮ ਦੁੱਧ ਨਾਲ ਲੈਣਾ, ਸਾਰਾ ਨਹੀਂ ਘੋਲਣਾ ਹੈਗਾ ਗਰਮ ਦੁੱਧ 'ਚ, ਜਿੱਦਾਂ ਥੋੜ੍ਹੇ ਜਿਹੇ ਦੁੱਧ 'ਚ ਘੋਲ ਕੇ ਨਾ ਤੇ ਉਹਨੂੰ ਪੀ ਲੈਣਾ, ਕਿਉਂਕਿ ਨਾ ਤਾਂ ਉਹ ਸੁੱਕਾ ਖਾਧਾ ਜਾਣਾ, ਬਿਲਕੁਲ ਐ ਸੁੱਕਾ ਸੁੱਕਾ ਐ ਤੁਹਾਡੇ ਸੰਘ ਨੂੰ ਲੱਗਣਾ ਜਾ ਕੇ ਉਹ।
ਲਾਸਟ ਤੇ ਮਿੱਟੀ ਵਰਗਾ ਬਣ ਜਾਂਦਾ।
ਹਾਂ, ਲਾਸਟ ਤੇ ਕੀ, ਉਹ ਲੱਗਦਾ ਹੀ ਮਿੱਟੀ ਜਿਹੇ ਵਾਂਗਰਾ, ਜਦੋਂ ਆਪਾਂ ਖਾਂਦੇ ਵੀ ਨਾ ਉਦੋਂ ਵੀ ਮਿੱਟੀ ਜਿਹੇ ਵਾਂਗਰਾ ਲੱਗਦਾ ਹੈ। ਤੇ ਮੈਂ ਤਾਂ ਹੀ ਤੁਹਾਨੂੰ ਦੱਸ ਰਹੀ ਹਾਂ ਵੀ ਤੁਸੀਂ ਜਿੱਦਾਂ ਥੋੜ੍ਹੇ ਜਿਹੇ ਦੁੱਧ 'ਚ ਪਹਿਲਾਂ ਉਹਨੂੰ ਚੰਗੀ ਤਰ੍ਹਾਂ ਘੋਲ ਕੇ ਜੀ ਨਾ, ਤੇ ਫਟਾਫਟ ਉਹਦੇ ਘੁੱਟ ਭਰ ਲੈਣੇ ਨੇ, ਠੀਕ ਹੈ। ਤੇ ਉਹਤੋਂ ਬਾਅਦ ਤੁਸੀਂ ਨਾਲ ਜਿਹੜਾ ਗਰਮ ਦੁੱਧ ਹੈਗਾ ਆ ਉਹ ਲੈ ਲੈਣਾ। ਧਾਗੇ ਵਾਲੀ ਮਿਸ਼ਰੀ ਆਪਸ਼ਨਲ ਹੈ, ਉਹ ਤੁਸੀਂ ਵਿੱਚ ਪਾਣੀ ਪੀ ਕੇ ਪਾ ਲਿਓ, ਨਹੀਂ ਪਾਣੀ ਤਾਂ ਵੀ ਕੋਈ ਚੱਕਰ ਨਹੀਂ, ਉਹ ਦੁੱਧ 'ਚ ਹੀ ਭਾਵੇਂ ਪਾ ਲਿਆ ਕਰਿਓ, ਠੀਕ ਹੈ। ਤੇ ਉਹਨੂੰ ਤੁਸੀਂ ਸਵੇਰੇ ਸਵੇਰੇ ਲੈਣਾ ਆ, ਕੋਈ ਐ ਨਹੀਂ ਹੈਗਾ ਵੀ ਖਾਲੀ ਪੇਟ ਜਾਂ ਕਿਵੇਂ। ਸਵੇਰੇ ਉੱਠ ਕੇ ਜਿੱਦਾਂ ਪਾਣੀ ਪੂਣੀ ਪੀ ਲਿਆ ਤੇ ਉਦੋਂ ਬਾਅਦ ਆਪਣਾ ਦੁੱਧ ਕੀਤਾ ਗਰਮ ਤੇ ਵਿੱਚ ਉਹਨੂੰ ਇੱਕ ਡੇਢ ਡੇਢ ਕੁ ਚਮਚਾ, ਡੇਢ ਜਾਂ 2 ਚਮਚ ਤੁਸੀਂ ਮਿਕਸ ਕਰਕੇ ਤੇ ਉਹਨੂੰ ਤੁਸੀਂ ਪੀ ਲੈਣਾ ਆ। ਤੇ ਉਦੋਂ ਬਾਅਦ ਤੁਸੀਂ ਜਿਹੜੇ ਵੀ ਆਪਣੇ ਰੂਟੀਨ 'ਚ ਰੋਟੀ ਖਾਂਦੇ ਹੋ ਤੇ ਉਹ ਤੁਸੀਂ ਰੋਟੀ ਖਾ ਲੈਣੀ ਹੈ, ਠੀਕ ਹੈ। ਤੇ ਪਰ ਪ੍ਰੋਪਰ ਪਰਹੇਜ਼ ਦੇ ਨਾਲ ਕਰਨਾ ਵੀ ਮਤਲਬ ਉਹਦੇ ਵਿੱਚ ਫਿਰ ਬਾਹਰ ਦਾ ਨਹੀਂ ਖਾਣਾ ਹੈਗਾ ਤਲਿਆ ਫਲਿਆ, ਠੀਕ ਹੈ। ਕੋਈ ਬਾਹਰ ਦੀਆਂ ਚੀਜ਼ਾਂ ਨਹੀਂ ਖਾਣੀਆਂ ਹੈਗੀਆਂ।
ਉਹ ਦੇਖੋ।
ਬਾਕੀ ਘਰੇ ਦਾ ਰੋਟੀ ਦਾ ਕੋਈ ਚੱਕਰ ਨਹੀਂ, ਤੁਸੀਂ ਕੀ ਹੋ ਗਿਆ?
ਉਹ ਪਿਆ, ਉਹ ਦੇਖੋ।
ਰਿਮੋਟ?
ਦਾਦੀ ਤੇ ਦੋਤਾ ਪੋਤਾ, ਦਾਦੀ ਪੋਤਾ ਨਾ ਦੋਨਾਂ ਰਿਮੋਟ ਦੇ ਪਿੱਛੇ ਪਏ ਰਹਿੰਦੇ ਦੋਵੇਂ ਜਣੇ ਸਾਰਾ ਦਿਨ।
ਸਾਡੀ ਲੜਾਈ ਹੋ ਜਾਂਦੀ ਹੈ ਦੋਵਾਂ ਦੀ।
ਫਤਿਹ ਨਾ, ਫਤਿਹ ਦੀ ਤੇ ਦਾਦੀ ਦੀ ਲੜਾਈ ਹੋ ਜਾਂਦੀ ਹੈ ਕਿ ਕਈ ਦਾਦੀ ਚੇਤਾ ਭੁੱਲ ਜਾਂਦਾ ਕਈ ਵਾਰੀ ਰਿਮੋਟ ਕਿੱਥੇ, ਫਤਿਹ ਦਾਦੀ ਦੇ ਪਿੱਛੇ ਪਿੱਛੇ। ਦਾਦੀ ਸ਼ਾਮ ਨੂੰ ਕਹੂਗੀ ਮੈਂ ਗੁਰਬਾਣੀ ਦੇਖਣੀ ਹੈ, ਫਤਿਹ ਕਹੂਗਾ ਨਹੀਂ ਮੈਂ ਆਪਦੇ ਕਾਰਟੂਨ ਦੇਖਣੇ ਨੇ। ਇਹ ਦੋਨੇ ਜਣੇ ਲੜ ਪੈਂਦੇ ਨੇ ਆਪਸ 'ਚ, ਕਿਉਂਕਿ ਫਤਿਹ ਸਿੰਘ ਨੂੰ ਵੀ ਸ਼ਾਮ ਨੂੰ ਦੇਖਦਾ ਟੀਵੀ ਤੇ ਫਿਰ ਮੰਮੀ ਨੇ ਵੀ ਸ਼ਾਮ ਨੂੰ ਗੁਰਬਾਣੀ ਲਾਈ ਹੁੰਦੀ ਹੈ, ਤੇ ਇਹਨਾਂ ਦਾ ਰਿਮੋਟ ਹੀ ਨਹੀਂ ਲੋਟ ਆਉਂਦਾ ਹੈਗਾ। ਅੱਜ ਗਾਈਜ਼ ਅਸੀਂ ਬਣਾਏ ਦਾਲ ਚਾਵਲ, ਮੈਂ ਤੁਹਾਨੂੰ ਦੱਸਿਆ ਸੀ, ਤੇ ਪਰ ਮੈਂ ਲੱਗ ਗਈ ਬਲੰਦਰ ਨਾਲ ਗੱਲ ਕਰਨ ਤੇ ਮੇਰਾ ਨਾ ਜਿਹੜਾ ਤੜਕਾ ਹੈਗਾ ਦਾਲ ਨੂੰ ਉਹ ਹੋ ਗਿਆ ਲੇਟ।
ਪਟਾਕੇ ਵੱਜ ਗਏ ਦੀਵਾਲੀ ਵਾਲੇ।
ਤੇ ਭਾਠਾ ਗਾਇਜ਼ ਸਵੇਰੇ ਲੈਣਾ, ਫਿਰ ਵੀ ਤੁਹਾਨੂੰ ਕੋਈ ਕਨਫਿਊਜ਼ਨ ਹੈ ਤਾਂ ਮੈਨੂੰ ਕੋਈ ਗੱਲ ਨਹੀਂ, ਕਮੈਂਟ ਕਰਕੇ ਤੁਸੀਂ ਪੁੱਛ ਸਕਦੇ ਹੋ, ਠੀਕ ਹੈ। ਸਵੇਰੇ ਸਵੇਰੇ ਲੈਣਾ ਦੁੱਧ ਨਾ, ਕੋਈ ਰਾਤ ਨੂੰ ਨਹੀਂ ਲੈਣਾ, ਕੁਛ ਨਹੀਂ। ਸਵੇਰੇ ਤੁਸੀਂ ਆਪਣਾ ਦੁੱਧ ਗਰਮ ਕਰਕੇ ਐਨ ਵਧੀਆ ਤੇ ਬਸ ਤੁਸੀਂ ਗਰਮ ਗਰਮ ਦੁੱਧ ਦੇ ਨਾਲ ਲੈ ਲਿਓ।
ਪੜ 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 ਪੜ।
ਤੁਸੀਂ ਪਹਿਲੇ ਦਿਨ ਲਓਗੇ ਨਾ ਤੁਹਾਨੂੰ ਪਤਾ ਲੱਗ ਜਾਣਾ।
ਮੈਂ ਦਾਲ ਦਿਖਾਵਾਂ ਇਹਦੇ ਵਿੱਚ।
ਮੈਂ ਵੀ ਪਹਿਲੇ ਦਿਨ ਮੈਂ ਸੋਚਿਆ ਕਿ ਸੁੱਕਾ ਚਮਚਾ ਮਾਰ ਕੇ ਫੱਕਾ ਦੁੱਧ ਪੀ ਲਾਂਗੀ, ਪਰ ਨਹੀਂ, ਉਹ ਸੰਘ ਨੂੰ ਲੱਗਦਾ। ਇਦਾਂ ਦੀ ਗਲਤੀ ਕਦੇ ਵੀ ਨਾ ਕਰਿਓ। ਇੰਨਾ ਕੁ ਦੁੱਧ ਲੈ ਕੇ ਨਾ ਉਹਦੇ ਵਿੱਚ ਚੰਗੀ ਤਰ੍ਹਾਂ ਘੋਲ ਕੇ ਪੀ ਕੇ ਤੇ ਉੱਤੋਂ ਦੁੱਧ ਪੀ ਲਿਓ। ਹੱਡੀਆਂ ਹੁੱਡੀਆਂ ਵਾਸਤੇ ਵੀ ਇਹ ਵਧੀਆ। ਮੈਂ ਤਾਂ ਅਜੇ ਚੱਲੀ ਜਾਂਦਾ ਵਿੱਚ ਹੀ ਬਾਹਰ ਦਾ, ਹੁਣ ਤੁਹਾਨੂੰ ਪਤਾ ਠੰਡ 'ਚ, ਉਹਦੇ ਕਰਕੇ ਮੈਂ ਤੁਹਾਨੂੰ ਪ੍ਰੋਪਰ ਰਿਜ਼ਲਟ ਨਹੀਂ ਦੱਸ ਪਾ ਰਹੀ, ਪਰ ਚਲੋ ਫਰਕ ਤਾਂ ਪਿਆ ਜੀ, ਸਰੀਰ ਹੌਲਾ ਹੌਲਾ ਜਿਹਾ ਲੱਗਦਾ, ਕੋਈ ਇਦਾਂ ਦੀ ਗੱਲ ਨਹੀਂ ਹੈਗੀ। ਬਾਕੀ ਆਪਣੇ ਖਾਣ ਤੇ ਵੀ ਕੰਟਰੋਲ ਹੋਣਾ ਚਾਹੀਦਾ। ਗੁੱਗੂ ਨੂੰ ਮੇਰੀ ਟੰਮੀ ਦੇਖਦੀ ਆ। ਕੱਲ੍ਹ ਜਿਹੜੇ ਆਲੂ ਮਟਰ ਬਣਾਏ ਸੀਗੇ, ਦਿਲ ਨਹੀਂ ਕੀਤਾ ਖਾਣ ਨੂੰ, ਮੈਂ ਐਵੇਂ ਕਹਾਂ ਕਿ ਸਬਜ਼ੀ ਵਧੀਆ ਵੀ ਨਹੀਂ ਸੀ ਬਣੀ ਹੈਗੀ।
ਮੈਨੂੰ ਤਾਂ ਸਵਾਦ ਲੱਗਦੀ ਹੈ, ਮੈਂ ਸਾਰੀ ਖਾ ਗਿਆ।
ਲੋ ਜੀ, ਇੱਧਰ ਨਾ ਸਾਡੇ ਜਿਹੜੇ ਚੌਲ ਹੈਗੇ ਨੇ ਬਸ ਗਲਣ ਵਾਲੇ ਨੇ ਉਹ। ਫਤਿਹ ਸਿੰਘ ਨੂੰ ਸਵਾਦ ਲੱਗਦੀ ਆਲੂ ਮਟਰ ਦੀ ਸਬਜ਼ੀ, ਫਤਿਹ ਕਹਿੰਦਾ ਮੈਂ ਸਾਰੀ ਖਾ ਗਿਆ। ਸਾਰੀ ਖਾ ਗਿਆ ਸੀ।
ਹੂੰ।
ਇੱਧਰ ਹੁਣ ਮੈਂ ਤੜਕਾ ਪਾ ਕੇ ਸਭ ਤੋਂ ਪਹਿਲਾਂ ਮੈਂ ਚੌਲ ਕੱਢਣੇ ਨੇ। ਤੇ ਉਹ ਅੱਜ ਸਾਡੀ ਦੂਜੀ ਪਾਰਟੀ ਸਾਰੀ ਗਈ ਹੋਈ ਹੈ ਨਾਭੇ, ਪਤਾ ਨਹੀਂ ਕੱਬ ਜਾਣ ਦਾ ਕੀ ਕਰਨ ਗਏ ਕੀ ਨਹੀਂ, ਮੈਨੂੰ ਤਾਂ ਪਤਾ ਨਹੀਂ।
ਨਾ ਬੇ, ਫਿਊਚਰ ਰੱਖਣੇ ਨੇ।
ਕੀ
future.
Furniture?
Future.
Future
furniture, ਹਾਂ।
ਫਰਨੀਚਰ ਕਿਹਦੀ ਕੋਠੀ ਲਈ ਲੈਣਾ ਹੁਣ?
ਫਰਨੀਚਰ ਕੀ ਪਤਾ ਆਹ ਲੈਂਦੇ ਹੁਣ ਗੇਟ ਦਾ ਰਿਮੋਟ, ਗੇਟ ਰਿਮੋਟ ਬਟਨ, ਰਿਮੋਟ ਦਾ ਬਟਨ ਦੱਬ ਕੇ ਗੇਟ ਖੁੱਲ ਜੇ।
ਆਹੋ ਓਕੇ, ਉਹ ਫਰਨੀਚਰ ਚ ਆਉਂਦਾ ਖੰਡ। ਅੱਜ ਮੈਂ ਸੱਚੀ ਨਹੀਂ ਬਲੌਗ ਬਲੂਗ ਜਿਹਾ ਬਣਾਉਣ ਦਾ ਸ਼ੂਟ, ਮਨ ਨਹੀਂ ਕਰਦਾ ਪਿਆ ਮੇਰਾ, ਪਰ ਹੁਣ ਮੈਂ ਆਪਦੇ ਘਰ ਵਾਲੇ ਨਾਲ ਗੱਲ ਕੀਤੀ, ਆਪਣਾ ਦੁੱਖ ਸੁੱਖ ਸਾਂਝਾ ਕੀਤਾ ਤੇ ਹੁਣ ਮੈਂ ਆਈ ਆ। ਮੇਰੇ ਸਿਰ ਨੂੰ ਹੀ ਪਤਾ ਨਹੀਂ ਕੀ ਹੁੰਦਾ, ਦਰਦ ਹੋਣ ਲੱਗ ਜਾਂਦਾ ਮਰਨਾ।
ਪਹਿਲਾਂ ਬਣ ਬਣ ਤੇ
ਬਸ ਰੋਟੀ ਬਣਾਉਣ ਤੋਂ ਬਾਅਦ ਆਪਾਂ ਕਰਾਉਂਦੇ ਆ ਫਤਿਹ ਨੂੰ ਹੋਮਵਰਕ।
ਰੋਟੀ ਖਾ ਕੇ।
ਹੈਂ?
ਰੋਟੀ ਖਾ ਕੇ।
ਰੋਟੀ ਖਾ ਕੇ?
ਹਾਂ।
ਆਹੋ, ਫਿਰ ਰੋਟੀ ਖਾ ਕੇ ਹੀ।
ਮੈਂ ਕਿਤੇ ਰੋਟੀ
ਰੋਟੀ ਰੂਟੀ ਖਾ ਕੇ ਇੱਧਰ ਭਾਂਡੇ ਪਏ ਦੋ ਕੁ, ਪਹਿਲਾਂ ਮੈਂ ਚੌਲ ਬਣਾ ਕੇ ਭਾਂਡਿਆਂ ਨੂੰ ਹੱਥ ਮਾਰਨਾ, ਫੇਰ ਮੈਂ ਉਹ ਕਰਾਂਗੀ। ਭਾਂਡਿਆਂ ਨੂੰ ਹੱਥ ਮਾਰ ਕੇ, ਰੋਟੀ ਖਾ ਕੇ, ਫੇਰ ਆਪਾਂ ਫਤਿਹ ਨੂੰ ਲੈ ਕੇ ਬੈਠਾਂਗੇ, ਪੜ੍ਹਾਈ ਕਰਾਵਾਂਗੇ, ਬਸ ਫੇਰ ਆਪਾਂ ਨੀਨੀ ਕਰਾਂਗੇ।
ਫਿਰ ਆਪਾਂ ਫੋਨ ਦੇਖਾਂਗੇ।
ਹੈਂ?
ਫੋਨ।
ਫੋਨ ਦੇਖਾਂਗੇ। ਅੱਛਾ ਜੀ, ਫੋਨ ਸਿਰਫ 5 ਮਿੰਟ।
ਲੈ।
ਕਿਉਂਕਿ ਵੈਸੇ ਵੀ 5 ਮਿੰਟ ਦੇਖਦੇ ਦੇਖਦੇ ਫਤਿਹ ਨੂੰ ਨੀਂਦ ਆ ਜਾਂਦੀ ਹੈ।
2 ਮਿੰਟ ਦੇਖਾਂਗੇ।
ਫਤਿਹ, ਮੈਨੂੰ ਨਾ ਫਰਿੱਜ ਚੋਂ ਲਿਆ ਕੇ ਦਿਓ ਟਮਾਟਰ, ਇੱਕ ਲਿਆ ਦਿਓ, ਇੱਕ ਪਿਆ ਹੈ। ਦੀਦੀ ਹੋਰਾਂ ਵਾਲੀ ਤੁਸੀਂ ਚਿਮਨੀ ਦੇਖੀ, ਉਹ ਹੈਗੀ ਆ ਸਕਰੀਨ ਵਾਲੀ। ਸਾਡੀ ਹੈਗੀ ਆ ਆਹ ਦੂਸਰੀ ਹੈ, ਤਾਂ ਅਸੀਂ ਬਹੁਤ ਪਹਿਲਾਂ ਦੀ ਲਿਆਂਦੀ, ਸਾਨੂੰ ਪਈ ਸੀ 13,000 ਦੀ। ਦੀਦੀ ਹੋਰਾਂ ਨੂੰ ਪਤਾ ਨਹੀਂ ਕਿੰਨੇ ਦੀ ਪਈ ਹੈ, ਮੈਨੂੰ ਯਾਦ ਨਹੀਂ ਹੈਗਾ। ਮੈਂ ਨਾਲ ਤੇ ਆ ਜਾ ਪੁੱਤ, ਲੈ ਫਤਿਹ ਛੇਤੀ ਕਰ ਪੁੱਤ, ਮੈਂ ਚੌਲਾਂ ਦੀ ਪਿੱਛ ਲਾਵਾਂ। ਇੱਥੇ ਰੱਖ ਦੇ, ਇੱਥੇ, ਇੱਥੇ, ਇੱਥੇ। ਉਹ ਮੈਂ ਖੰਡ ਆਪੇ ਵਾਸ਼ ਕਰ ਲੂੰਗਾ ਖੰਡ। ਮੈਂ ਚੌਲਾਂ ਦੀ ਪਿੱਛ ਲਾਣੀ ਖੰਡ, ਚੌਲਾਂ ਦੀ ਪਿੱਛ ਲਾਣੀ ਮੈਂ। ਚੌਲ ਬੜੇ ਵਧੀਆ ਐ ਬਣਦੇ, ਲੰਬੇ ਲੰਬੇ।
ਉਹ ਲਾਈਟ ਚਲਾ ਲਓ।
ਸ਼ੱਕਰ ਪਾ ਕੇ ਖਾਣ ਨੂੰ ਜੀ ਕਰਨ ਡਿਆ।
ਮੈਂ ਬੰਦ ਹੀ ਕਰਤੀ।
ਨਾ, ਉੱਤੇ ਬਾਹਲੀ ਆਵਾਜ਼ ਕਰਦੀ ਹੈ, ਸ਼ਾਂਤੀ ਪਸੰਦ ਹੈ, ਰੌਲਾ ਨਹੀਂ ਵਧੀਆ ਲੱਗਦਾ ਮੈਨੂੰ।
ਤੁਸੀਂ ਜਿੱਧਰ ਮੇਲੇ 'ਚ ਗਏ ਸੀ, ਉੱਧਰ ਉੱਥੇ ਵੀ ਤਾਂ ਰੌਲਾ ਹੀ ਸੀ।
ਹਾਂ ਤੇ ਪੁੱਤ ਨਹੀਂ ਵਧੀਆ ਲੱਗਦਾ, ਮੈਂ ਸੱਚੀ ਦੱਸਾਂ, ਮੈਂ ਤੋਂ ਨਹੀਂ ਰੌਲਾ ਬਰਦਾਸ਼ਤ ਹੁੰਦਾ ਹੈਗਾ। ਮੈਂ ਜਿਹੜੇ ਕਹਿੰਦੇ ਟੀਚਰ ਵਿਚਾਰੇ ਜਦੋਂ ਸਕੂਲ ਤੋਂ ਆਉਂਦੇ ਨਾ, ਉਦੋਂ ਉਹਨਾਂ ਨੂੰ ਐਂ ਹੁੰਦਾ ਕਿ ਬਸ ਅਸੀਂ ਸ਼ਾਂਤੀ 'ਚ ਬਹਿ ਜਾਈਏ, ਸਾਨੂੰ ਕੋਈ ਨਾ ਬੁਲਾਵੇ। ਗੱਲ ਵੀ ਸਹੀ ਹੈ। ਮੈਂ ਵੀ ਜਦੋਂ ਸਕੂਲ ਤੋਂ ਆਉਂਦੀ ਨਾ, ਮੈਂ ਆ ਕੇ ਘੜੀ ਆਪਦਾ ਫੋਨ ਲੈ ਕੇ ਐਂ ਇਕੱਲੀ ਬਹਿ ਜਾਊਂਗੀ। ਮੇਰੇ ਤੋਂ ਜ਼ਿਆਦਾ ਰੌਲਾ ਚੈਂ ਚੀਂ ਨਹੀਂ ਮੇਰੇ ਤੋਂ ਬਰਦਾਸ਼ਤ ਹੁੰਦੀ ਹੈਗੀ। ਉਹ ਭਾਵੇਂ ਫਿਰ ਮੈਂ ਬਾਅਦ 'ਚ ਜਿੰਨਾ ਮਰਜ਼ੀ ਰੌਲਾ ਪਾਈ ਜਾਵਾਂ, ਕਿਉਂਕਿ ਸਾਰਾ ਦਿਨ ਨਾ ਉੱਥੇ ਰੌਲੇ 'ਚ ਸ਼ੋਰ 'ਚ ਹੀ ਰਹੀਦਾ, ਤੇ ਮਨ ਜਿਹਾ ਨਾ ਅੱਕ ਜਾਂਦਾ। ਅੱਜ ਕੱਲ੍ਹ ਤਾਂ ਵੈਸੇ ਹੀ ਨਿੱਕੀ ਨਿੱਕੀ ਗੱਲ ਤੇ ਸਿਰ ਦਰਦ ਹੋਣ ਲੱਗ ਜਾਂਦਾ। ਨਹੀਂ ਤੇ ਅੱਗੇ ਜੋ ਮਰਜ਼ੀ ਹੋਈ ਜਾਂਦਾ ਸੀ, ਸਫ਼ਰ ਵੀ ਕਰ ਆਉਣਾ ਇੰਨਾ ਇੰਨਾ, ਕਦੀ ਕੁਛ ਨਹੀਂ ਸੀ ਹੋਇਆ ਹੈਗਾ। ਜ਼ਿੰਦਗੀ ਆਪ ਹੀ ਉਲਝਾ ਰੱਖੀ ਅਸੀਂ ਆਪਣੇ ਹੱਥੀਂ। ਸਮਝ ਨਹੀਂ ਆਉਂਦੀ ਹੈਗੀ ਕੀ ਹੋਣ ਡਿਆ ਹੈ, ਕੀ ਕਰਨਾ ਹੈ। ਹੋ ਹੋ, ਮੈਨੂੰ ਐਂ ਲੱਗਣ ਡਿਆ ਧਨੀਆ ਨਹੀਂ ਹੈਗਾ ਤੇ ਜਿਹੋ ਜਿਹੀ ਦਾਲ ਬਣੀ, ਮੇਰਾ ਜੀ ਕਰਨ ਡਿਆ ਵੀ ਧਨੀਆ ਪਾਵਾਂ। ਗਾਇਸ, ਚੌਲ ਇੰਨੇ ਵਧੀਆ ਬਣੇ ਨਾ, ਫਤਿਹ ਥੋੜਾ ਜਿਹਾ ਕਰਕੇ ਦਿਖਾਵੇ ਕੋਲ। ਇੰਨੇ ਵਧੀਆ ਬਣੇ ਨੇ ਨਾ, ਘੈਂਟ ਪੂਰੇ ਬਣੇ ਆ ਚੌਲ।
ਤੇ ਦਾਲ ਦਿਖਾ ਦੇ, ਦਾਲ।
ਉਹ ਤਾਂ ਨਹੀਂ, ਉਹ ਤਾਂ ਦਾਲ ਤੇ ਬਣੀ ਨਹੀਂ, ਦਾਲ ਦਾ ਮੈਨੂੰ ਤੜਕਾ ਲਾ ਲੈਣ ਦੋ। ਉਹ ਤਾਂ ਕਹਿੰਦੇ ਪਤਾ ਨਹੀਂ ਅਸੀਂ ਖਾ ਕੇ ਆਵਾਂਗੇ, ਤੁਸੀਂ ਆਪਦਾ ਬਣਾ ਲਿਓ।
ਨਹੀਂ, ਖਾ ਕੇ ਤਾਂ ਆਉਣਗੇ।
ਤੇ ਮੰਮੀ ਨੇ ਰੋਟੀ ਖਾਣੀ ਹੈ।
ਆਪ ਮੈਂ ਦੇਖੋ, ਖਾ ਕੇ ਤਾਂ ਆਉਣਗੇ, ਆਪਾਂ ਨੇ ਰੋਟੀ ਖਾ ਵੀ ਲੈਣੀ ਹੈ ਤੇ ਪਰ ਮੇਰੇ ਲਈ।
ਚੌਲ ਸਿਰਫ ਮੈਂ ਬਣਾਉਣੇ ਨੇ ਆਪਣੇ ਲਈ, ਪਰਨੀਤ ਲਈ ਤੇ ਮੇਰੀ ਖੰਡ ਲਈ, ਹਨਾ ਫਤਿਹ? ਇੱਧਰ ਆ ਆਵਲੇ ਉਬਾਲ ਕੇ ਰੱਖੇ ਹੋਏ, ਪਤਾ ਨਹੀਂ ਸਾਡੇ ਘਰਦਿਆਂ ਨੇ ਕੀ ਕਰਨਾ।
ਚਾਰ ਬਣਾਉਂਦੇ ਹੋਣਗੇ।
ਹੂੰ।
ਚਾਰ।
ਚਾਰ?
ਚਾਰ ਹੀ ਤਾਂ ਬਣਦਾ ਆਵਲੇ ਦਾ।
ਆਹੋ, ਅਚਾਰ ਹੀ ਪਾਣਾ ਹੋਣਾ ਮੈਨੂੰ ਲੱਗਦਾ, ਤਾਂ ਹੀ ਉਬਾਲ ਕੇ ਰੱਖੇ ਨੇ। ਮੈਂ ਤਾਂ ਸਗੋਂ ਸੋਚਣ ਦੀ ਆਂਵਲੇ ਦੀਆਂ ਕੈਂਡੀਆਂ ਬਣਾਵਾਂ। ਫਤਿਹ, ਉਧਰ ਹੋ ਜਾ ਫਤਿਹ ਥੋੜਾ ਪੁੱਤ, ਲਾਈਟ ਅੱਖਾਂ 'ਚ ਪਈ ਜਾਂਦੀ।
ਉਧਰ ਬਣਾਈਆਂ ਸੀ ਨਾ ਆਪਾਂ ਨੇ।
ਪਾਪਾ ਨੇ ਇਹ ਵੀ ਟੈਨਸ਼ਨ ਖਤਮ ਕਰ ਦੇਣੀ ਆਪਣੀ, ਗਿੰਬਲ ਲਿਆ ਦੇਣਾ ਪਾਪਾ ਨੇ ਸਾਨੂੰ। ਅੱਜ ਮੈਂ ਗਾਇਸ ਆ ਕੁੜਤਾ ਪਾਇਆ ਸੀ ਸੱਚ, ਮੈਂ ਦਿਖਾਵਾਂ ਤੁਹਾਨੂੰ ਆਹ ਵਾਲਾ। ਤੇ ਅੱਜ ਮੇਰੇ ਸਾਰੇ ਟੀਚਰਸ ਮੈਨੂੰ ਕਹਿ ਰਹੇ ਸੀ ਕਿ ਗਗਨ ਮੈਡਮ, ਤੁਸੀਂ ਕਸ਼ਮੀਰਨ ਲੱਗ ਰਹੇ ਹੋ, ਪਰ ਮੇਰੀ ਹਾਲਤ ਖਰਾਬ ਹੈ, ਮੇਰੇ ਵਾਲ ਖਿਲਰੇ ਪਏ ਨੇ।
ਕਾਪੀਰਾਈਟ। ਕਾਪੀਰਾਈਟ।
ਆਵਾਜ਼ ਘੱਟ ਕਰ ਲਓ ਟੀਵੀ ਦੀ। ਕਰਤੀ ਓਏ।
ਕਰਤੀ ਨਹੀਂ, ਬੰਦ ਕਰਤਾ।
ਕਰਤੀ ਓਏ, ਕਰਤੀ ਓਏ।
ਅੰਮੀ, ਇੱਕ ਦਿਨ ਆਪਣੇ ਚੌਲ ਬਣੇ ਸੁਸ਼ੀ ਵਰਗੇ ਬਣੇ ਸੀ ਨਾ।
ਸੁਸ਼ੀ ਵਰਗੇ?
ਹਾਂ, ਸੁਸ਼ੀ ਵਾਲੇ ਚੌਲ।
ਉਹ ਇਕੱਠੇ ਜਿਹੇ ਹੋ ਗਏ ਸੀ।
ਉਹ ਜੁੜ ਜੇ ਗਏ ਸੀ।
ਹੈਂ?
ਜੁੜ ਜੇ ਗਏ ਸੀ।
ਉਹ ਤਾਂ ਇਕੱਠੇ ਜਿਹੇ ਹੋ ਗਏ ਸੀਗੇ, ਉਹ ਹੈ ਨਹੀਂ ਸੀ ਚੌਲ, ਵਧੀਆ ਨਹੀਂ ਸੀ। ਚੌਲਾਂ ਦੀ।
ਅੰਮਾ, ਤੁਸੀਂ ਕਦੀ ਪਾਨ ਖਾਧਾ?
ਨਾ ਬੇਟੇ, ਮੈਂ ਨਹੀਂ ਕਦੀ ਪਾਨ ਖਾਧਾ।
ਮੈਂ ਆਉਂਗਾ।
ਗਾਇਜ਼, ਨੂੰ ਛੁੱਟੀਆਂ ਪੈਣ ਵਾਲੀਆਂ ਨੇ ਤੇ ਮੰਮੀ ਨਾ ਬਾਰ-ਬਾਰ ਕਹਿ ਰਹੇ ਨੇ ਵੀ ਤੁਸੀਂ ਆ ਜਿਓ, ਆ ਜਿਓ, ਪਰ ਉਹੀ ਗੱਲ ਆ, ਹੁਣ 25 ਤੋਂ ਤਾਂ ਛੁੱਟੀਆਂ ਸ਼ੁਰੂ ਹੁੰਦੀਆਂ ਨੇ ਸਾਰੀਆਂ, ਚਾਰ ਗਿਣਤੀ ਦੀਆਂ ਪੰਜ ਛੁੱਟੀਆਂ ਨੇ, ਬਾਕੀ ਪਤਾ ਵੀ ਨਹੀਂ ਸਾਨੂੰ ਤਾਂ। ਇਸ ਵਾਰ ਕਹਿ ਰਹੇ ਨੇ ਕਿ ਮੇਬੀ ਸਟੇ ਬੈਕ ਹੋਊਗਾ ਸਾਡਾ ਆਫਟਰ ਵਕੇਸ਼ਨ, ਤੇ ਦੇਖੋ ਕੀ ਬਣਦਾ ਏ, ਕਿਉਂਕਿ ਐ ਹੈ ਪਰਨੀਤ ਨੂੰ ਮੈਨੂੰ ਲੱਗਦਾ ਕਿਹਦਾ ਫੋਨ ਆ ਗਿਆ।
ਕੀ ਪਰਨੀਤ? ਕਿੱਥੇ ਆ ਰਿਹਾ ਪਰਨੀਤ?
ਸ਼ਟਰ।
ਕਿੱਥੇ?
ਸ਼ਟਰ।
ਸ਼ਟਰ ਮਟਰ। ਗਾਇਸ, ਮੰਮਾ ਕੀ ਕਰਦੇ ਆ?
ਫਤਿਹ ਵੀਰਾ ਕਿੱਥੇ ਚੱਲਾ?
ਹਾਂਜੀ। ਸ਼ਟਰ ਕਰਨਾ।
ਸ਼ਟਰ?
ਹੂੰ।
ਸ਼ਟਰ ਵੀ ਤੇ ਉਹ ਵੀ ਸੀਗਾ ਆਪਣਾ ਸੋਨੂ ਮੰਮਾ ਕਹਿ ਰਹੇ ਵੀ ਉੱਧਰ ਬਹਿ ਜਾਂਦੇ ਤੁਸੀਂ ਦੋਵੇਂ ਜਣੇ ਜਾ ਕੇ।
ਤੇ ਫਿਰ ਕੀ ਕਹਿੰਦੇ ਫਿਰ?
ਪਰ ਉੱਧਰ ਫਿਰ ਤੁਸੀਂ ਇਕੱਲੇ ਬੈਠੇ ਰਹੋਗੇ, ਮੇਰਾ ਧਿਆਨ ਤੁਹਾਡੇ ਵੱਲ ਰਹਿਣਾ, ਰਹਿਣ ਦੋ ਪਰੇ, ਇੱਥੇ ਹੀ ਰਹੋ।
ਫਿਰ ਉੱਥੇ ਹੀ ਬਹਿ ਤੁਸੀਂ ਵੀ।
ਨਹੀਂ ਨਹੀਂ ਪੁੱਤ, ਮੈਂ ਨਹੀਂ, ਮੇਰੇ ਤੋਂ ਨਹੀਂ, ਬਸ ਇਸ ਟਾਈਮ ਤਾਂ ਐਂ ਹੁੰਦਾ ਵੀ ਰੋਟੀ ਪਾਣੀ ਬਣਾ ਕੇ ਆਪਣਾ ਟਾਈਮ ਨਾਲ ਬਹਿ ਜਾਓ ਅੰਦਰਾਂ 'ਚ।
ਫਿਰ ਉਹ ਵੀ ਅੰਦਰ ਹੀ ਨੇ।
ਆਹੋ, ਵੀ ਅੰਦਰ ਨੇ ਨਾ, ਫੇਰ ਇੱਧਰ ਆਉਣ ਦੀ ਟੈਨਸ਼ਨ ਹੈ, ਤੁਸੀਂ ਤਾਂ ਤਾਂ ਪੈਂਦੇ ਹੋ। ਇਹਨਾਂ ਨੂੰ ਤਾਂ ਤਾਂ ਹੁੰਦਾ ਵੀ ਸਵੇਰੇ ਉੱਥੇ ਹੋਵੇ ਸਕੂਲ ਦਾ, ਲੇਟ ਲੂਟ ਹੋ ਜਾਈਏ ਤੇ ਆਪੇ ਫਿਰ ਮੰਮਾ ਕਹਿਣਗੇ ਵੀ ਨਹੀਂ, ਮੈਂ ਵੀ ਤੁਹਾਡੇ ਤੋਂ ਵੱਧ ਤੇਜ਼ ਆ। ਜੇ ਤੁਹਾਨੂੰ ਬਹਾਨਾ।
ਤੁਸੀਂ ਛੇਤੀ ਫੋਨ ਕਰ ਲੈਣਾ ਫਿਰ।
ਹਾਂ ਫਿਰ ਮੈਂ ਵੀ ਤੇਰੀ ਮਾਂ ਆ ਖੰਡ। ਲੋ ਗਾਇਸ, ਬਸ ਦਾਲ ਨੂੰ ਆਪਣੀ ਤੜਕਾ ਲੱਗ ਚੱਲਾ, ਪਿਆਜ਼ ਆਪਣੇ ਭੁੱਜ ਗਏ ਨੇ, ਆਪਣੇ ਰਹਿ ਗਏ ਟਮਾਟਰ। ਤੇ ਆਪਾਂ ਹੁਣ ਤੁਹਾਨੂੰ ਮਿਲਾਂਗੇ ਕੱਲ ਨਵੇਂ ਵਲੌਗ ਦੇ ਨਾਲ। ਖੰਡ ਆ ਸਾਰਿਆਂ ਨੂੰ ਮੈਂ ਖੰਡ ਖੰਡ ਕਰੀ ਜਾਂਦੀ ਆ।
ਐਂਡ ਮੈਂ ਦਊਂਗਾ।
ਹੈਂ?
ਐਂਡ ਮੈਂ।
ਐਂਡ ਤੁਸੀਂ ਕਰੋਗੇ? ਚਲੋ, ਅੱਜ ਫਤਿਹ ਦਾ ਐਂਡ ਦੇਖੋ।
ਅੱਜ ਦਾ ਵਲੌਗ ਫਿਰ ਅਸੀਂ ਉਰੀ ਸ਼ੁਰੂ ਕਰਦੇ ਹਾਂ। ਤੇ ਅੱਜ ਦਾ ਵਲੌਗ ਅਸੀਂ ਉਰੀ ਐਂਡ ਕਰਦੇ ਹਾਂ।
ਸ਼ੁਰੂ।
ਤੱਕ ਤੱਕ ਪਿਆਰ ਭਰੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਅੱਛਾ, ਤੇ ਕਮੈਂਟ ਬਾਕਸ?
ਕਮੈਂਟ ਬਾਕਸ ਕਰ ਦਿਓ, ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ।
ਅੱਛਾ, ਹੋਰ?
ਤੇ ਹੋਰ ਕੁਛ ਨਾ ਕਰਿਓ, ਤੇ ਮੈਨੂੰ ਇੱਕ ਡੈਟ ਬਾਈਕ ਭੇਜ ਦਿਓ।
ਅੱਛਾ, ਕਿਉਂ? ਇਹ ਤਾਂ ਮੰਮਾ ਦੇ ਆਰਡਰ ਤੇ ਆਊਗੀ, ਐ ਨਹੀਂ ਆਉਂਦੀ।
ਹੋਰ ਚਲੋ, ਹੁਣ ਅੱਜ ਦਾ ਵਲੌਗ ਅਸੀਂ ਉਰੀ ਐਂਡ ਕਰਦੇ ਹਾਂ।